ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ AC ਦੀ ਸਰਵਿਸ ਕਰਨ ਜਾ ਰਹੇ ਹਾਂ ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ AC ਦੀ ਸਰਵਿਸ ਕਰਦੇ ਹਾਂ ਇੱਕ ਦੋ ਗੱਲਾਂ, ਜਿਨ੍ਹਾਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਹੈ। ਆਪਾਂ ਪਹਿਲਾਂ ਇਹ ਜੋ ਉੱਪਰ ਰੱਖਿਆ ਹੁੰਦਾ ਹੈ ਛੱਤ ਦੇ ਉੱਪਰ ਪੱਖਾ, ਇਸ ਨੂੰ ਖੋਲ੍ਹਦੇ ਹਾਂ। ਇਹਦੇ ਨਟ ਹੁਣ ਆਪਾਂ ਇਸ ਨੂੰ ਖੋਲ੍ਹ ਲਿਆ ਤੇ ਅਸੀਂ ਅੱਜ ਸਰਵਿਸ ਕਰਾਂਗੇ। ਆਪਣੇ ਤਿੰਨ ਏਸੀ, ਤਿੰਨਾਂ ਏਸੀਆਂ ਦੀ ਸਰਵਿਸ ਕਰਨੀ ਹੈ ਅੱਜ। ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਮਿੱਟੀ ਪਈ ਸੀਗੀ, ਕਿਉਂਕਿ ਆਪਾਂ ਇਹਦੇ ਉੱਤੇ ਜੋ ਕੱਪੜਾ ਵੀ ਪਾਇਆ ਸੀਗਾ, ਪਰ ਉਹ ਪਤਾ ਨਹੀਂ ਜ਼ਿਆਦਾ ਹਨੇਰੀ ਨੂਰੀ ਆਉਣ ਕਾਰਨ ਪਾਟ ਗਿਆ ਸੀਗਾ। ਪਰ ਇਹ ਧੁੱਪ ਦੇ ਕਾਰਨ ਇਹਦੀ ਜਾਲੀ ਵੀ ਖਰਾਬ ਹੋ ਗਈ। ਤਾਂ ਇਹ 'ਤੇ ਕੱਪੜਾ ਪਾਇਆ ਹੋਵੇ ਤਾਂ ਚੰਗੀ ਤਰ੍ਹਾਂ ਉਸਨੂੰ ਬੰਨ੍ਹਿਆ ਬੁੰਨਿਆ ਹੋਵੇ ਤਾਂ ਵਧੀਆ ਹੈਗਾ। ਇਹਦੀ ਜੋ ਮਿਆਦ ਹੈ ਵੱਧ ਜਾਂਦੀ ਹੈ, ਨਹੀਂ ਤਾਂ ਇਹ ਧੁੱਪ ਨਾਲ ਫਿਰ ਖਰਾਬ ਹੋ ਜਾਂਦਾ ਹੈ। ਇਹ ਹੁਣ ਆਪਾਂ ਖੋਲ੍ਹ ਲਿਆ ਅਤੇ ਹੁਣ ਆਪਾਂ ਇਸ ਦੇ ਵਿੱਚ ਕਰਾਂਗੇ ਇਹਦੀ ਸਰਵਿਸ, ਪਾਣੀ ਪੂਣੀ ਮਾਰਾਂਗੇ ਚੰਗੀ ਤਰ੍ਹਾਂ। ਇਹ ਸਾਡਾ ਮਿਸਤਰੀ ਆ ਬਲਜਿੰਦਰ ਸਿੰਘ। ਤਾਂ ਇਹਦੇ ਵਿੱਚ ਆਪਾਂ ਜਦੋਂ ਚੰਗੀ ਬਹੁਤ ਜ਼ਿਆਦਾ ਗਰਦ ਨਿਕਲੀ ਹੈ, ਦਿਖਾਵਾਂਗੇ ਤੁਹਾਨੂੰ ਮਿੱਟੀ ਵਗੈਰਾ ਜੋ ਹੁੰਦੀ ਹੈ। ਪਾਣੀ ਮਾਰਿਆ, ਬਹੁਤ ਜ਼ਿਆਦਾ ਸੀਗੀ ਇਹਦੇ ਵਿੱਚ ਮਿੱਟੀ, ਕਿਉਂਕਿ ਇਹਦਾ ਜਿਹੜਾ ਉਹ ਕਵਰ ਜਿਹਾ ਸੀਗਾ ਉਹ ਪਾੜ ਚੁੱਕਿਆ ਸੀਗਾ। ਇਸ ਕਾਰਨ ਬਹੁਤ ਜ਼ਿਆਦਾ ਇਹਦੇ ਵਿੱਚ ਮਿੱਟੀ ਸੀਗੀ। ਪਹਿਲਾਂ ਤਾਂ ਆਹ ਚੱਲਿਆ ਨਹੀਂ ਕੰਪਰੈਸਰ ਜਿਹਾ, ਜੋੜ ਜਾੜ ਜੇ ਮਾਰਦੇ ਰਹੇ, ਇੱਕ ਦੋ ਵਾਰੀ ਬੰਦ ਹੋ ਗਿਆ ਸੀਗਾ। ਉਸ ਤੋਂ ਬਾਅਦ ਚਲਾਉਂਦੇ ਹਾਂ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ। ਪਾਣੀ ਮਾਰਦਾ ਇਹ। ਜਿਹੜੀਆਂ ਦੋ ਤਿੰਨ ਮੇਨ ਗੱਲਾਂ ਉਹ ਵੀ ਤੁਹਾਨੂੰ ਦੱਸਦੇ ਹਾਂ ਅੱਗੇ ਜਾ ਕੇ। ਇਹ ਦੇਖੋ, ਪਹਿਲਾਂ ਤੁਸੀਂ ਪਾਣੀ ਮਾਰਦੇ ਸਮੇਂ ਧਿਆਨ ਰੱਖਣਾ ਪੈਂਦਾ ਹੈ, ਜੋ ਇਹਦਾ ਕਨੈਕਟਰ ਦਿੱਤਾ ਹੁੰਦਾ ਹੈ ਨਾਲ, ਪਾਣੀ ਉੱਧਰ ਨਾ ਜਾਵੇ। ਜੇਕਰ ਪਾਣੀ ਉੱਧਰ ਪੈ ਜਾਂਦਾ ਤਾਂ ਉਹ ਅੰਦਰ ਬਦਲਣਾ ਹੀ ਪੈਣਾ, ਕਿਉਂਕਿ ਖਰਾਬ ਹੋ ਜਾਣਾ, ਉਹ ਮੱਚ ਜਾਂਦਾ ਹੈ ਪਾਣੀ ਪੈਣ ਨਾਲ। ਵੈਸੇ ਇਹਦੇ ਨਾਲ ਦਿੱਤੀ ਹੁੰਦੀ ਹੈ ਪਲੇਟ, ਪਾਣੀ ਉੱਧਰ ਨੂੰ ਨਾ ਜਾਵੇ, ਪਰ ਫਿਰ ਵੀ ਕਈ ਵਾਰ ਪਾਣੀ ਵੱਜ ਜਾਂਦਾ। ਧਿਆਨ ਰੱਖਣਾ ਪੈਂਦਾ ਜੀ ਆਪਾਂ ਨੂੰ ਕਿ ਕੰਪਰੈਸਰ ਮਾਰਨਾ। ਕੰਪਰੈਸਰ ਬਹੁਤ ਜ਼ਿਆਦਾ ਵੱਜਿਆ
ਆਹ ਟੁੱਟ ਗਈ ਜਾਲੀ ਧੁੱਪ ਨਾਲ।
ਅਤੇ ਉਸ ਤੋਂ ਬਾਅਦ ਇਹਦੇ ਵਿੱਚ ਬਹੁਤ ਜ਼ਿਆਦਾ ਮਿੱਟੀ ਨਿਕਲੀ ਸੀਗੀ। ਜਾਲੀ ਤਾਂ ਬਹੁਤ ਬਰੀਕ ਸੀਗੀ, ਚਲੋ ਤਾਂ ਵੀ ਮੁਸ਼ਕਿਲ ਨਾਲ ਇਹ ਖੁੱਲ੍ਹੀ।
ਬਹੁਤ ਮਿੱਟੀ ਰਹਿ ਗਈ।
ਆਹ ਕਨੈਕਟਰ ਦਾ ਧਿਆਨ ਰੱਖਣਾ ਆਪਾਂ, ਇੱਥੇ ਪਾਣੀ ਨਹੀਂ ਮਾਰਨਾ। ਇੱਕ ਵਾਰੀ ਬੰਦ ਜੇ ਹੋ ਗਿਆ ਸੀਗਾ, ਫਿਰ ਇਸ ਨੂੰ ਥੱਲੇ ਅਸੀਂ ਦੁਬਾਰਾ ਚੈੱਕ ਕਰਿਆ ਸੀਗਾ। ਉਸ ਤੋਂ ਬਾਅਦ ਇਹ ਥੱਲੇ ਚੱਲਦਾ ਸੀਗਾ, ਫਿਰ ਇਸ ਨੂੰ ਜੋ ਕਿ ਅਸੀਂ ਬਾਲਟੀਆਂ 'ਚ ਪਾਣੀ ਪੂਣੀ ਭਰ ਕੇ ਥੱਲੇ ਲਿਆਂਦਾ। ਹੁਣ ਆਪਾਂ ਅੰਦਰੋਂ ਕਰਦੇ ਹਾਂ, ਇਹ ਜਾਲੀਆਂ ਕੱਢ ਲਈਆਂ।
ਕਿੰਨੀ ਮਿੱਟੀ ਓਏ।
ਜਾਲੀਆਂ 'ਚ ਦੇਖੋ ਤੁਸੀਂ ਕਿੰਨੀ ਗਰਦ ਭਰੀ ਪਈ ਆ,
ਲੈ।
ਬਹੁਤ ਜ਼ਿਆਦਾ ਇਸ ਦੇ ਵਿੱਚ।
ਕਿੱਧਰ ਗਿਆ?
ਤਾਂ ਮਿਸਤਰੀ ਜੀ ਨੇ ਖੋਲ੍ਹ ਲਿਆ ਆਪਣੇ ਕਵਰ ਵਗੈਰਾ ਸਾਰਾ ਇਹ।
ਨਾਟਕ।
ਜਿਹੜੀ ਖਾਸ ਗੱਲ ਦਾ ਆਪਾਂ ਜ਼ਿਕਰ ਕਰ ਰਹੇ ਸੀ, ਉਹ ਤੁਸੀਂ ਧਿਆਨ ਰੱਖਣਾ ਕਿ ਇਸ ਜਾਲੀ ਨੂੰ ਇਸ ਪਾਸਿਓਂ ਹੀ ਧੋਣਾ ਹੈ। ਜਿਹੜਾ ਸਾਈਡ ਤੁਸੀਂ ਦੇਖ ਰਹੇ ਹੋ, ਇਸ ਪਾਸਿਓਂ ਧੋਣਾ ਹੈ। ਮੈਂ ਤੁਹਾਨੂੰ ਇਸ ਨੂੰ ਸਾਫ਼ ਕਰਕੇ ਦਿਖਾਉਣਾ ਹੈ। ਪ੍ਰੈਸ਼ਰ ਮਾਰਨਾ ਹੈ ਟੂਟੀ ਦਾ, ਜਾਂ ਤੁਸੀਂ ਪਾਣੀ ਇਸ ਦੇ ਵਿੱਚ ਉੱਤੇ ਪਾਉਣਾ ਹੈ, ਤਾਂ ਜੋ ਲੌਕ ਹੁੰਦਾ ਬਾਹਰਲੀ ਸਾਈਡ, ਉੱਧਰਲੀ ਸਾਈਡ 'ਤੇ ਤੁਸੀਂ ਪਾਣੀ ਨਹੀਂ ਪਾਉਣਾ, ਨਾ ਹੀ ਟੂਟੀ ਦਾ ਕੋਈ ਪ੍ਰੈਸ਼ਰ ਮਾਰਨਾ ਹੈ। ਤਾਂ ਇੱਧਰਲੀ ਸਾਈਡ ਵੀ ਸਾਫ਼ ਕਰਨੀ, ਨਹੀਂ ਤਾਂ ਫਿਰ ਜਾਲੀ ਖਰਾਬ ਹੋ ਜਾਏਗੀ ਅਤੇ ਫਿਰ ਬਹੁਤ ਜ਼ਿਆਦਾ ਮਿੱਟੀ ਜਾਣ ਲੱਗ ਜਾਏਗੀ ਇਹਦੇ ਵਿੱਚ। ਤਾਂ ਇਸ ਲਈ ਤੁਸੀਂ ਇਹ ਪਾਸੇ ਹੀ ਮਾਰਨਾ ਹੈ ਪਾਣੀ। ਆਹ ਵੇਖੋ ਤੁਸੀਂ ਕਿੰਨੀ ਜ਼ਿਆਦਾ ਮਿੱਟੀ ਹੈ ਫਸੀ ਹੋਈ ਹੈ, ਅਤੇ ਇਸ ਨੂੰ ਪੂਰਾ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਜੋ ਲੌਕ ਹੁੰਦਾ ਹੈ, ਉੱਧਰਲੀ ਸਾਈਡ ਤੋਂ ਪਾਣੀ ਨਹੀਂ ਮਾਰਨਾ, ਉਸ ਤੋਂ ਉਲਟੀ ਸਾਈਡ ਮਾਰਨਾ ਹੈ ਪਾਣੀ। ਇਹ ਵੇਖੋ ਚੰਗੀ ਤਰ੍ਹਾਂ ਇਸ ਨੂੰ ਸਾਰਾ ਜੋ ਕਿ ਸਾਫ਼ ਕਰਨਾ ਹੈ ਧਿਆਨ ਨਾਲ।
ਇਹ 'ਤੇ ਹੱਥ ਵਗੈਰਾ ਵੀ ਨਹੀਂ ਮਾਰਨਾ ਹੁੰਦਾ ਗਾ ਜ਼ਿਆਦਾ, ਜਾਂ ਕਿਸੇ ਬੁਰਸ਼ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਰਗੜਨਾ ਨਹੀਂ ਹੈ ਇਸ ਨੂੰ। ਵੈਸੇ ਤਾਂ ਤੁਸੀਂ ਬਹੁਤ ਸਿਆਣੇ ਹੋ, ਤੁਹਾਨੂੰ ਪਤਾ ਹੀ। ਅਤੇ AC ਦੀ ਸਰਵਿਸ ਤੋਂ ਬਾਅਦ ਆਪਾਂ ਫਿਰ ਮੋਟਰਸਾਈਕਲ ਦੀ ਵੀ ਸਰਵਿਸ ਕਰਤੀ ਸੀਗੀ, ਕਿਉਂਕਿ ਪ੍ਰੈਸ਼ਰ ਜਾਂ ਕੰਪਰੈਸਰ ਲਿਆਂਦਾ ਕਰਕੇ ਫਿਰ ਆਪਾਂ ਮੋਟਰਸਾਈਕਲ 'ਤੇ ਵੀ ਕਾਫੀ ਜ਼ਿਆਦਾ ਜੋ ਕਿ ਮਿੱਟੀ ਵਗੈਰਾ ਲਾਤੀ ਸੀਗੀ ਅਤੇ ਚਮਕਾਤਾ ਸੀਗਾ ਇਹਨੂੰ। ਅਤੇ ਇਹ ਵਧੀਆ ਚੀਜ਼ ਹੈ, ਜੇਕਰ ਘਰੇ ਲਿਆਂਦਾ ਜਾਵੇ ਤਾਂ ਇਹ 5-7 ਕੁ ਹਜ਼ਾਰ ਰੁਪਏ ਦਾ ਆ ਜਾਂਦਾ ਹੈ। ਜੇਕਰ ਤੁਸੀਂ ਘਰੇ ਲਿਆਉਣਾ ਚਾਹੁੰਦੇ ਹੋ ਤਾਂ ਇਹ ਇੰਨੇ ਕੁ ਰੇਟ ਤੱਕ ਮਿਲ ਜਾਂਦਾ ਹੈ। ਬਲੌਗ ਕਿਵੇਂ ਲੱਗਿਆ ਦੱਸ ਦਿਓ, ਵੀਡੀਓ ਸ਼ੇਅਰ ਲਾਈਕ।